ਹੈਲੋ, ਹਾਂਜੀ ਸਰ ਜੀ, thank you, thank you so much.
Anjali, ਬਹੁਤ ਬਹੁਤ ਵਧਾਈਆਂ ਤੈਨੂੰ।
ਹਾਂਜੀ, ਤੁਹਾਡੀ ਮਿਹਨਤ ਹੈ ਜੀ ਸਰ, ਸਾਰਾ ਕੁਛ ਤੁਹਾਡੇ ਕਰਕੇ ਹੋਇਆ ਜੀ।
ਨਹੀਂ ਨਹੀਂ, ਕੋਈ ਨਾ ਬੱਚੇ, ਇੰਨਾ ਮਿਹਨਤ ਕੀਤੀ ਹੈ ਤੁਸੀਂ, ਉਹਦਾ ਫਲ ਤਾਂ ਮਿਲੇਗਾ ਤੁਹਾਨੂੰ ਦਿਲ ਫਾਈਨਲੀ।
ਹਾਂਜੀ।
ਹੂੰ, ਬੜਾ ਲੇਟ ਕਰਤਾ ਅੱਜ।
ਸਰ, ਉਹ ਮਸ਼ੀਨਾਂ ਹੀ ਨਹੀਂ ਚੱਲਦੀ ਸੀ ਹਾਈਟ ਵਾਲੀਆਂ ਇਹਨਾਂ ਦੀਆਂ, ਸਿਰਫ ਇੱਕ ਮਸ਼ੀਨ ਚੱਲ ਰਹੀ ਸੀ ਪੰਜਾਂ ਵਿੱਚੋਂ।
ਅੱਛਾ, ਉਹਦੇ ਕਰਕੇ ਲੇਟ ਹੋ ਗਏ।
ਹਾਂਜੀ, ਉਹ ਤੇ 3-4 ਘੰਟੇ ਬਿਠਾ ਕੇ ਰੱਖਿਆ ਸਾਨੂੰ, ਹੁਣ ਕੱਢਿਆ ਬਾਹਰ।
ਹਾਂ ਦੇਖ ਲਾ, 7:30 ਹੋ ਚੁੱਕੇ ਆ ਹਲੇ ਰਾਤ ਦੇ, ਦੱਸ।
ਹਾਲੇ ਤਾਂ ਸਰ ਜੀ ਹੋਰ ਵੀ ਰਹਿ ਰਹੇ ਸੀ ਹਾਈਟ ਵਾਲੇ, ਉਹਨਾਂ ਨੂੰ ਕਿਹਾ ਵੀ ਸਵੇਰੇ 6 ਵਜੇ ਆਇਓ ਤੁਸੀਂ, ਉਹ ਤਾਂ ਸਾਡਾ ਲਾਸਟ ਗਰੁੱਪ ਸੀ।
ਫਿਰ ਮਤਲਬ ਕੱਲ੍ਹ ਨੂੰ ਫੇਰ ਸਿਸਟਮ ਲੱਗਦਾ ਲੇਟ ਚੱਲੂਗਾ ਫਿਰ ਇਹਨਾਂ ਦਾ, ਐਂਟਰੀ ਉਂਟਰੀ ਵਾਲਾ ਜਿਹਨਾਂ ਦੀ ਹੋਊਗੀ, ਹੈ ਨਾ?
ਹਾਂਜੀ, ਅੱਜ ਵੀ ਸਵੇਰੇ 7:30 ਵਜੇ ਕੀਤੀ ਸੀ ਐਂਟਰੀ।
ਓਕੇ, ਫਿਰ ਤੇਰਾ 7:30 ਤੋਂ ਲੈ ਕੇ ਫਿਰ ਕਿੰਨੇ ਵਜੇ ਟਰਾਇਲ ਹੋਇਆ?
ਹਾਂਜੀ। ਨਹੀਂ ਸਰ, ਮੇਰੀ ਤਾਂ 9 ਵਜੇ ਐਂਟਰੀ ਸੀ, ਮੈਨੂੰ 9 ਵਜੇ ਹੀ ਅੰਦਰ ਉਹ ਕਰਿਆ ਉਹਨਾਂ ਨੇ।
ਅੱਛਾ,
ਜਿੰਨਾ ਦਾ ਰਿਪੋਰਟਿੰਗ ਟਾਈਮ ਜਿੰਨੇ ਵਜੇ ਉਨੇ ਵਜੇ ਹੀ ਅੰਦਰ ਲੈ ਰਹੇ ਆ।
ਠੀਕ ਹੈ।
ਹਾਂਜੀ।
ਓਕੇ, ਤੇ ਕਿੰਨੇ ਵਜੇ ਤੁਹਾਡਾ ਰਨਿੰਗ ਸ਼ੁਰੂ ਹੋਈ ਫਿਰ ਉੱਥੇ?
ਫਿਰ 1 ਵਜੇ ਰਨਿੰਗ ਸਟਾਰਟ ਹੋਈ ਹੋਣੀ।
ਓ ਤੇਰੀ, ਖਾਣਾ ਪੀਣਾ ਕੁਛ ਫਿਰ ਲੈ ਕੇ ਗਈ ਸੀ ਨਾਲ?
ਸਾਰੇ ਦੇਖ ਰਹੇ ਸੀ।
ਬਸ ਸਹੀ ਹੈ, ਫਿਰ ਆ ਗਈ ਸ਼ਕਤੀ ਫਿਰ।
ਹਾਂਜੀ, ਆ ਗਈ ਸੀ।
ਅੱਛਾ
ਹਾਂਜੀ, ਸੈਕਿੰਡ ਚਾਂਸ ਤੇ ਕਲੀਅਰ ਹੋਇਆ ਮੇਰਾ, ਮੈਂ ਬੂਟ ਲਾ ਕੇ ਲਾਇਆ ਸੀ।
ਅੱਛਾ, ਪਹਿਲਾਂ ਤੈਨੂੰ ਮੈਂ ਕਿਹਾ ਹੀ ਸੀਗਾ ਵੀ ਪਹਿਲਾਂ ਹੀ ਸ਼ੂਜ਼ ਲਗਾ ਦਿੰਦੀ, ਉਤਾਰ ਦਿੰਦੀ।
ਹਾਂਜੀ, ਫਾਉਲ ਹੋ ਗਿਆ ਸੀ, ਬਟ ਮੈਂ ਸੈਕਿੰਡ 'ਚ ਫਿਰ ਹੋ ਗਿਆ ਸੀ।
ਓਕੇ ਓਕੇ, ਰਨਿੰਗ ਦਾ ਕੀ ਟਾਈਮ ਆਇਆ?
3:48।
3:48। ਅੱਛਾ, ਤੇ ਕਿੰਨੇ ਦਾ ਗਰੁੱਪ ਸੀਗਾ ਤੁਹਾਡੇ ਨਾਲ?
30 ਬੰਦਿਆਂ ਦਾ ਗਰੁੱਪ ਸੀ, 30 ਕੁੜੀਆਂ ਦਾ।
30 ਕੁੜੀਆਂ ਸੀ। ਅੱਛਾ, 30 ਦੇ ਵਿੱਚੋਂ ਓਵਰਆਲ ਕਿੰਨੀਆਂ ਕੁ ਕੁੜੀਆਂ ਪਾਸ ਹੋਈਆਂ ਨੇ ਫਾਈਨਲ ਤੱਕ?
ਮੇਰੇ ਨਾਲ ਦੀਆਂ ਤਾਂ ਸਿਰਫ 14 ਹੋਈਆਂ ਸੀ, ਕਈਆਂ 'ਚ 18 ਵੀ ਸੀ, ਕਈਆਂ 'ਚ 16 17 ਐਵੇਂ ਕੁਛ ਸੀ, ਮਤਲਬ 20 ਤੋਂ ਘੱਟ ਹੀ ਸੀ।
ਓਕੇ ਓਕੇ, ਤੇ ਜ਼ਿਆਦਾਤਰ ਕੁੜੀਆਂ ਕਾਹਦੇ 'ਚ ਰਹਿ ਰਹੀਆਂ ਨੇ?
ਹਾਂਜੀ। ਸਰ, ਇੱਕ ਲੌਂਗ ਜੰਪ ਤੇ ਇੱਕ ਹਾਈਟ।
ਇੱਕ ਹਾਈਟ ਤੇ ਇੱਕ ਲੌਂਗ ਜੰਪ, ਹੈ ਨਾ?
ਹਾਂਜੀ।
ਤੇ ਤੈਨੂੰ ਤਾਂ ਮਿਲ ਗਈ ਸਾਰਾ ਸਲਿੱਪ ਵਗੈਰਾ ਮਿਲ ਗਈ ਨਾ?
ਹਾਂਜੀ। ਹਾਂਜੀ, ਸਾਰਾ ਕੁਝ ਹੋ ਗਿਆ।
ਠੀਕ ਹੈ ਠੀਕ ਹੈ, ਚੱਲ ਕੋਈ ਨਾ, ਆ ਜਾ ਤੂੰ ਫਿਰ।
ਹਾਂਜੀ।
ਅਕੈਡਮੀ ਆਉਣਾ ਤਾਂ ਜਾਂ ਕਿੱਥੇ ਉੱਥੇ ਸਟੇ ਕਰਨਾ ਹਲੇ?
ਸਰ ਜੀ, ਸਵੇਰੇ ਹੀ ਆਏਂਗੇ।
ਠੀਕ ਹੈ ਠੀਕ ਹੈ।
ਹਾਂਜੀ।
ਠੀਕ, ਮੈਂ ਤਾਂ ਨਹੀਂ ਰੱਖਣ ਲੱਗਿਆ ਸੀ ਖਾਣਾ ਹੁਣ।
ਹੁਣ ਹਨੇਰਾ ਹੋ ਗਿਆ ਫਿਰ ਤਾਂ ਕਰਕੇ।
ਹਾਂ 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 ਹਾਂ, ਕੋਈ ਨਾ, ਤੁਸੀਂ ਮਾਰਨਿੰਗ ਆ ਜਿਓ ਤੇ ਕੋਈ ਗੱਲ ਨਹੀਂ।
ਹਾਂਜੀ, ਸਵੇਰੇ ਹੀ ਆਏਂਗੇ, ਸਵੇਰੇ।
ਬਾਈਕ ਦੀ ਚਾਬੀ ਤਾਂ ਉਰੀ ਆ, ਹਨਾ?
ਠੀਕ ਹੈ ਸਰ ਜੀ, ਸਵੇਰੇ ਹੀ ਆਏਂਗੇ।
ਹਾਂ, ਮੈਂ ਬਾਈਕ ਤਾਂ ਉਰੀ ਆ ਮੇਰੇ ਕੋਲ, ਚਾਬੀ ਚੁਬੀ ਉਰੀ ਆ ਉਹਦੀ ਸਾਰਾ।
ਹਾਂਜੀ। ਹਾਂਜੀ, ਸਵੇਰੇ ਅਕੈਡਮੀ ਆਏਂਗੇ ਪਹਿਲਾਂ।
ਠੀਕ ਹੈ ਜੀ, ਠੀਕ ਹੈ। ਰਾਜਪੁਰਾ, ਬਹੁਤ ਬਹੁਤ ਵਧਾਈਆਂ ਇੱਕ ਵਾਰ ਫਿਰ ਤੋਂ।
ਹਾਂਜੀ। Thank you sir.
Okay ਬਾਟੀ, okay.
Okay sir.
ਦੋਸਤੋ, ਸੁਣੀ ਤੁਸੀਂ ਇਸ ਕੁੜੀ ਦੀ ਖੁਸ਼ੀ, ਤੇ ਮੈਨੂੰ ਇਸ ਤਰ੍ਹਾਂ ਦੇ ਮੂਮੈਂਟ ਕੈਪਚਰ ਕਰਨੇ ਬਹੁਤ ਹੀ ਵਧੀਆ ਲੱਗਦੇ ਨੇ, ਕਿਉਂਕਿ ਇਹ ਮੂਮੈਂਟ ਇਕੱਠੇ ਕਰਨ ਦੇ ਲਈ ਬੱਚੇ ਇੱਕ ਇੱਕ ਸਾਲ ਤੋਂ, ਦੋ ਦੋ ਸਾਲਾਂ ਤੋਂ ਬੱਚੇ ਮਿਹਨਤ ਕਰ ਰਹੇ ਹੁੰਦੇ ਨੇ, ਤੇ ਜਦੋਂ ਫਾਈਨਲੀ ਉਹਨਾਂ ਦਾ ਸਾਰਾ ਕੁਝ ਹੋ ਜਾਂਦਾ ਹੈ, ਮਤਲਬ ਕਿ ਐਗਜ਼ਾਮ ਵੀ ਪਾਸ ਹੈ ਤੇ ਵਧੀਆ ਨੰਬਰ ਨੇ, ਤੇ ਉਸ ਤੋਂ ਬਾਅਦ ਫਿਰ ਫਿਜ਼ੀਕਲ ਟਰਾਇਲ ਵੀ ਪਾਸ ਹੋ ਜਾਂਦੇ ਨੇ, ਤੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਤਾਂ ਇੱਦਾਂ ਹੀ ਇਸ ਕੁੜੀ ਦਾ ਵੀ ਆ, ਤੇ ਇਹ ਗੁੱਡੀ ਆਪਣੇ ਕੋਲ ਪ੍ਰੈਕਟਿਸ ਕਰ ਰਹੇ ਸੀ ਅਕੈਡਮੀ ਦੇ ਵਿੱਚ ਤੇ ਬਹੁਤ ਵਧੀਆ ਮਾਰਕਸ ਹੈ ਇਹਦੇ, ਫਾਈਨਲ ਵਾਲੇ ਮਾਰਕਸ ਹੈ ਤੇ ਉਸ ਤੋਂ ਬਾਅਦ ਫਿਜ਼ੀਕਲ ਟਰਾਇਲ ਵੀ ਅੱਜ ਇਹਨਾਂ ਨੇ ਪਾਸ ਕਰ ਲਿਆ ਤੇ ਮੇਰੇ ਵੱਲੋਂ ਤਾਂ ਬਹੁਤ ਬਹੁਤ ਵਧਾਈ ਹੈ ਇਹਨਾਂ ਨੂੰ ਇੱਕ ਵਾਰ। ਤੇ ਤੁਸੀਂ ਵੀ ਦੋਸਤੋ, ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਚੈਨਲ ਤੇ ਨਵੇਂ ਹੋ, ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿੱਦਾਂ ਦੀ ਜਾਣਕਾਰੀ ਲੱਗ ਰਹੀ ਆ ਇਸ ਚੈਨਲ ਦੇ ਥਰੂ ਤੁਹਾਨੂੰ, ਤਾਂ ਕਮੈਂਟ ਜ਼ਰੂਰ ਕਰਿਓ। ਦੂਸਰਾ, ਆਪਣੀ ਅਕੈਡਮੀ ਦੇ ਵਿੱਚ ਫਿਜ਼ੀਕਲ ਟ੍ਰੇਨਿੰਗ ਨੂੰ ਲੈ ਕੇ, ਐਗਜ਼ਾਮ ਨੂੰ ਲੈ ਕੇ ਬੈਚ ਸਟਾਰਟ ਹੋ ਚੁੱਕੇ ਨੇ 2026 ਦੇ ਵਿੱਚ। ਜੇ ਤੁਸੀਂ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ ਪੰਜਾਬ ਪੁਲਿਸ ਦੀ ਭਰਤੀ ਨੂੰ ਲੈ ਕੇ, ਤਾਂ ਜ਼ਰੂਰ ਕੰਟੈਕਟ ਕਰਿਓ ਤੇ ਬਹੁਤ ਹੀ ਘੱਟ ਫੀਸ ਦੇ ਵਿੱਚ।